ਹਾਂਜੀ, ਜੇ ਤੁਸੀਂ ਪਹਿਲਾਂ ਤੋਂ ਹੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਚੁੱਕੇ ਹੋ ਜਾਂ ਇਸ ਵੀਡੀਓ ਨੂੰ ਦੇਖਦੇ ਹੋਏ ਸਬਸਕ੍ਰਾਈਬ ਕਰਨ ਜਾ ਰਹੇ ਹੋ, ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ Education Simplified by OCDC channel ਦੇ ਉੱਪਰ। ਸੋ ਪੰਜਾਬ ਸਰਕਾਰ ਦੁਆਰਾ ਇੱਕ ਹੋਰ ਨਵੀਂ ਸਰਕਾਰੀ ਭਰਤੀ ਅਨਾਉਂਸ ਕਰ ਦਿੱਤੀ ਗਈ ਹੈ, ਜਿਸ ਦਾ ਇਸ਼ਤਿਹਾਰ ਆ ਚੁੱਕਿਆ ਹੈ 14 ਫਰਵਰੀ 2024 ਨੂੰ ਤੇ ਜਿਹੜਾ ਇਹਦਾ ਕੰਪਲੀਟ ਨੋਟੀਫਿਕੇਸ਼ਨ ਹੈ, ਉਹ ਬਹੁਤ ਜਲਦ ਆ ਜਾਵੇਗਾ। 16 ਤਰੀਕ ਤੋਂ ਇਹਦਾ ਆਵੇਦਨ ਸ਼ੁਰੂ ਹੋ ਜਾਵੇਗਾ, ਯਾਨੀ ਕਿ 16 ਫਰਵਰੀ ਤੁਸੀਂ ਅਪਲਾਈ ਕਰ ਸਕੋਗੇ। ਸੋ ਇਹ ਕਿਹੜੀਆਂ ਪੋਸਟਾਂ ਨੇ, ਕੰਪਲੀਟ ਜਾਣਕਾਰੀ ਤੁਹਾਨੂੰ ਇਸ ਵੀਡੀਓ 'ਚ ਮਿਲਣ ਜਾ ਰਹੀ ਹੈ। ਪਰ ਉਸ ਤੋਂ ਪਹਿਲਾਂ ਮੈਨੂੰ ਉਮੀਦ ਹੈ ਕਿ ਤੁਸੀਂ ਅੱਜ ਦਾ ਜਿਹੜਾ ਦਿਨ ਹੈ, ਇਹ 14 ਫਰਵਰੀ ਨਹੀਂ ਭੁੱਲੇ ਹੋਵੋਗੇ, ਕਿਉਂਕਿ 14 ਫਰਵਰੀ 2019 ਨੂੰ ਪੁਲਵਾਮਾ ਅਟੈਕ ਦੇ ਵਿੱਚ ਆਪਣੇ 40 ਜਿਹੜੇ ਯੋਧੇ ਸੀਗੇ, ਉਹ ਸ਼ਹੀਦ ਹੋਏ ਸੀ। ਸੋ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਜ਼ਰੂਰ ਆਪਣੇ ਆਪਣੇ ਅਨੁਸਾਰ ਜੋ ਵੀ ਕਮੈਂਟ ਬਾਕਸ 'ਚ ਲਿਖਣਾ ਚਾਹੁੰਦੇ ਹੋ, ਤਾਂ ਜ਼ਰੂਰ ਲਿਖੋ। ਤਾਂ ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਜਿਹੜੀਆਂ ਪੋਸਟਾਂ ਨੇ, ਉਹਨਾਂ ਦੀ ਕੀ ਜਾਣਕਾਰੀ ਹੈ, ਠੀਕ ਹੈ, ਕਿੰਨੀਆਂ ਪੋਸਟਾਂ ਨੇ ਅਤੇ ਕਿਹੜੇ ਕਿਹੜੇ ਵਿਭਾਗ ਦੇ ਵਿੱਚ ਨੇ। ਸੋ ਇਸ ਨੋਟੀਫਿਕੇਸ਼ਨ ਵਿੱਚ ਸਭ ਤੋਂ ਜਿਹੜੀ ਵੱਡੀ ਭਰਤੀ ਹੈ, ਉਹ 52 ਪੋਸਟਾਂ ਦੀ, ਇੰਸਪੈਕਟਰ ਗ੍ਰੇਡ 1, ਕਿਰਤ ਇੰਸਪੈਕਟਰ। ਕਿਰਤ ਇੰਸਪੈਕਟਰ ਤੋਂ ਭਾਵ ਹੁੰਦਾ ਲੇਬਰ ਇੰਸਪੈਕਟਰ, ਠੀਕ ਹੈ ਜੀ। ਤਾਂ ਬਹੁਤ ਲੰਬੇ ਸਮੇਂ ਤੋਂ ਇਹਨਾਂ ਭਰਤੀਆਂ ਦੀ ਉਡੀਕ ਸੀਗੀ ਲੇਬਰ ਇੰਸਪੈਕਟਰ ਦੀ। ਤਾਂ ਗ੍ਰੇਡ 1 ਦੇ ਅੰਡਰ ਇਹ ਪੋਸਟਾਂ ਕੱਢੀਆਂ ਗਈਆਂ ਨੇ 52। ਉਸ ਤੋਂ ਬਾਅਦ ਸ਼ਹਿਰੀ ਹਵਾਬਾਜ਼ੀ, ਜਿਹਨੂੰ ਆਪਾਂ ਕਹਿੰਦੇ ਹਾਂ ਏਵੀਏਸ਼ਨ, ਤਾਂ ਇਹਦੇ ਵਿੱਚ ਟੈਕਨੀਸ਼ੀਅਨ ਗ੍ਰੇਡ 1 ਦੀਆਂ ਦੋ ਅਸਾਮੀਆਂ, ਟੈਕਨੀਕਲ ਅਫਸਰ ਦੀ ਇੱਕ ਅਸਾਮੀ ਅਤੇ ਟੈਕਨੀਸ਼ੀਅਨ ਗ੍ਰੇਡ 3 ਦੀਆਂ ਚਾਰ ਅਸਾਮੀਆਂ ਦੀ ਸਿੱਧੀ ਭਰਤੀ ਸੰਬੰਧੀ ਜਿਹੜੀ ਅਧੀਨ ਸੇਵਾਵਾਂ ਵੱਲੋਂ ਨੋਟੀਫਿਕੇਸ਼ਨ ਇਸ਼ੂ ਹੋਇਆ ਹੈ। ਤਾਂ ਟੋਟਲ ਪੋਸਟਾਂ ਆਪਣੀਆਂ ਹੋ ਗਈਆਂ ਇਹ 52 ਤੇ 1 53 ਤੇ 2 55 ਤੇ 4 59। ਤਾਂ 59 ਪੋਸਟਾਂ ਦੇ ਲਈ ਜਿਹੜੀ ਆਵੇਦਨ ਮਿਤੀ ਹੈ, ਉਹ ਤੁਸੀਂ 16 ਫਰਵਰੀ ਤੋਂ ਕਰ ਸਕੋਗੇ। ਕੰਪਲੀਟ ਨੋਟੀਫਿਕੇਸ਼ਨ ਅੱਜ ਸ਼ਾਮ ਤੱਕ ਜਾਂ ਫਿਰ 15 ਤਰੀਕ ਤੱਕ ਜਦੋਂ ਵੀ ਆਉਂਦਾ ਹੈ, ਤਾਂ ਤੁਹਾਨੂੰ ਜਿਹੜੀ ਕੰਪਲੀਟ ਜਾਣਕਾਰੀ ਆ, ਉਹ ਵੀ ਬਹੁਤ ਜਲਦੀ ਸਾਂਝੀ ਕਰ ਦਿੱਤੀ ਜਾਵੇਗੀ। ਉਮੀਦ ਕਰਦਾ ਇਹ ਸੂਚਨਾ ਤੁਹਾਨੂੰ ਪਸੰਦ ਆਵੇਗੀ। ਹਰੇਕ ਨਾਲ ਸ਼ੇਅਰ ਕਰਨਾ ਨਾ ਭੁੱਲੋ। ਹਮੇਸ਼ਾ ਸਹੀ ਤੇ ਸਟੀਕ ਜਾਣਕਾਰੀ ਲਈ ਚੈਨਲ ਦੇ ਨਾਲ ਜੁੜਨਾ ਨਾ ਭੁੱਲੋ। ਸਬਸਕ੍ਰਿਪਸ਼ਨ ਦਾ ਜਿਹੜਾ ਬਟਨ, ਉਹ ਜ਼ਰੂਰ ਦਬਾ ਲਵੋ। Thank you, thanks for watching.